ਸਵਾਗਤ ਹੈ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetankashyap। ਸੜਕਾਂ ਦੀ ਆਪਾਂ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦੀਆਂ ਸੜਕਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਇਹ ਪਿਛਲੇ ਕਈ ਸਾਲਾਂ ਤੋਂ ਅਸੀਂ ਲਗਾਤਾਰ ਇਸ ਤੇ ਕਵਰੇਜ ਕਰ ਰਹੇ ਹਾਂ ਤੇ ਹੁਣ ਤਾਂ ਹਾਲਾਤਾਂ ਤੋਂ ਬੱਚਾ ਬੱਚਾ ਜਿਹੜਾ ਹੁਸ਼ਿਆਰਪੁਰ ਦਾ ਉਹ ਜਾਣੂ ਹੋ ਚੁੱਕਿਆ ਹੈ ਕਿ ਹੁਸ਼ਿਆਰਪੁਰ ਦੀਆਂ ਸੜਕਾਂ ਦੇ ਹਾਲਾਤ ਉਹ ਕਿਸ ਤਰ੍ਹਾਂ ਦੇ ਨੇ। ਬੇਸ਼ੱਕ ਹੁਣ ਜਿਹੜੀਆਂ ਪੰਜਾਬ ਸਰਕਾਰ ਦੇ ਅਧੀਨ ਸੜਕਾਂ ਆਉਂਦੀਆਂ ਨੇ ਉਹ ਤਾਂ ਉਹਨਾਂ ਦੀ ਹਾਲਤ ਆ ਜਿਹੜੀ ਉਹ ਥੋੜ੍ਹੀ ਬਹੁਤੀ ਜ਼ਰੂਰ ਸੁਧਾਰੀ ਜਾ ਰਹੀ ਹੈ, ਪਰੰਤੂ ਅੱਜ ਵੀ ਹੁਸ਼ਿਆਰਪੁਰ ਚਿੰਤਪੁਰਨੀ ਮੁੱਖ ਮਾਰਗ ਦੇ ਕੁਝ ਕੁ ਹਿੱਸੇ ਦੀ ਹਾਲਤ ਹੈ ਜਿਹੜੀ ਉਹ ਬੇਹੱਦ ਖਸਤਾ ਹੈ ਤੇ ਇੰਨੀ ਕੁ ਜ਼ਿਆਦਾ ਖਸਤਾ ਹੈ ਕਿ ਇਸ ਨੂੰ ਹੁਣ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਇਹਨੂੰ ਮੁਸ਼ਕਿਲ ਹੋ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੀਆਂ ਸਾਂਝੀਆਂ ਕਰ ਰਹੇ ਹਾਂ, ਬੰਜਰਬਾਗ ਚੌਂਕ ਦੀਆਂ, ਬੰਜਰਬਾਗ ਚੌਂਕ ਨਜ਼ਦੀਕ ਦੀਆਂ, ਜਿੱਥੋਂ ਦੇ ਦ੍ਰਿਸ਼ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਤੇ ਹਾਲਾਤ ਇੰਨੇ ਕੁ ਬਦਤਰ ਹੋ ਚੁੱਕੇ ਨੇ ਕਿ ਲੋਕ ਇੱਕ ਵਾਰ ਮੁੜ ਤੋਂ ਜਿਹੜੇ ਉਹ ਸਰਕਾਰ ਤੋਂ, ਅਧਿਕਾਰੀਆਂ ਤੋਂ ਅੱਕੇ ਹੋਏ ਜਿਹੜੇ ਉਹ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਉਹ ਆ ਰਹੀਆਂ, ਕਿਵੇਂ ਉਹ ਡਿੱਕੇ ਡੋਲੇ ਖਾਂਦੀਆਂ ਜਿਹੜੀਆਂ ਉਹ ਗੱਡੀਆਂ ਆ ਰਹੀਆਂ ਨੇ। ਪਰੰਤੂ ਇਹ ਤਰਾਸਦੀ ਕੋਈ ਨਵੀਂ ਨਹੀਂ ਹੈ, ਬਲਕਿ ਬਹੁਤ ਪੁਰਾਣੀ ਇਹ ਤਰਾਸਦੀ ਜਿਹੜੀ ਉਹ ਹੁਸ਼ਿਆਰਪੁਰ ਦੀ ਹੁਣ ਇਹ ਹੋ ਚੁੱਕੀ ਹੈ। ਹਾਲਾਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਉਸ ਵਕਤ ਜ਼ਰੂਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਆਦਮਪੁਰ ਤੋਂ ਲੈ ਕੇ ਚਿੰਤਪੁਰਨੀ ਤੱਕ, ਇਸ ਮਾਰਗ ਤੱਕ, ਭਾਵ ਕਿ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੱਕ ਜਿਹੜੀ ਕਿ 14 ਕਰੋੜ ਰੁਪਏ ਦੀ ਰਾਸ਼ੀ ਆ ਜਾਰੀ ਕੀਤੀ ਗਈ ਸੀ, ਸੜਕ ਦਾ ਨਿਰਮਾਣ ਵੀ ਹੋਇਆ ਸੀ। ਤਾਂ ਉਸ ਵਕਤ ਜੇਕਰ ਆਪਾਂ ਸੜਕ ਦੀ ਕੁਆਲਿਟੀ ਨੂੰ ਲੈ ਕੇ ਗੱਲ ਕਰ ਲਈਏ ਤਾਂ ਉਦੋਂ ਤਤਕਾਲੀ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਇਸ ਗੱਲ ਦਾ ਦਮ ਭਰਿਆ ਜਾ ਰਿਹਾ ਸੀ ਕਿ ਸੜਕ ਦੀ ਕੁਆਲਿਟੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਜਿਹੜਾ ਨਹੀਂ ਕੀਤਾ ਜਾਵੇਗਾ ਤੇ ਸੜਕ ਦੀ ਜਿਹੜੀ ਹੈ ਪ੍ਰੋਪਰ ਢੰਗ ਦੇ ਨਾਲ ਜਿਹੜੀ ਉਹ ਦੇਖ ਰੇਖ ਵੀ ਕੀਤੀ ਜਾਵੇਗੀ। ਪਰੰਤੂ ਕੁਝ ਮਹੀਨਿਆਂ ਬਾਅਦ ਹੀ, ਉਸ ਤੋਂ ਕੁਝ ਮਹੀਨੇ ਤੱਕ ਤਾਂ ਸਫ਼ਰ ਹੈ ਜਿਹੜਾ ਰਾਹਗੀਰਾਂ ਦੇ ਲਈ ਬਹੁਤ ਸੁਖਾਲਾ ਬਣਿਆ ਸੀ, ਪਰੰਤੂ ਹੁਣ ਇਸ ਮਾਰਗ ਦੀ ਹਾਲਤ ਜਿਹੜੀ ਮੁੜ ਤੋਂ ਪਿਛਲੇ ਕਾਫੀ ਸਮੇਂ ਤੋਂ ਖਸਤਾ ਹੋ ਚੁੱਕੀ ਹੈ। ਹਾਲਾਂਕਿ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਇਸ ਸੜਕ ਦੀ ਜਿਹੜੀ ਉਹ ਹਾਲਤ ਹੈ, ਜਦੋਂ ਅਕਾਲੀ ਭਾਜਪਾ ਦੀ ਸਰਕਾਰ ਹੁੰਦੀ ਸੀ ਸੰਨ 2016 ਦੇ ਵਿੱਚ, ਉਸ ਵਕਤ ਤੋਂ ਹੀ ਬਦ ਤੋਂ ਬਦਤਰ ਬਣੀ ਹੋਈ ਸੀ। ਤਾਂ ਉਸ ਤੋਂ ਬਾਅਦ ਇਸ ਸੜਕ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਇਸ ਸੜਕ ਦੇ ਨਿਰਮਾਣ ਦੇ ਲਈ ਕਈ ਵਾਰ ਧਰਨੇ ਵੀ ਲੱਗੇ ਨੇ, ਜਿਹੜੇ ਨਜ਼ਦੀਕੀ ਪਿੰਡਾਂ ਦੇ ਲੋਕ ਨੇ ਉਹਨਾਂ ਵੱਲੋਂ ਵੀ ਧਰਨੇ ਜਿਹੜੇ ਲਾਏ ਗਏ ਸੀ, ਰੋਸ ਮੁਜ਼ਾਹਰੇ ਕੀਤੇ ਗਏ ਸੀ। ਤਤਕਾਲੀ ਸਰਕਾਰਾਂ ਦਾ, ਮੌਜੂਦਾ ਸਰਕਾਰਾਂ ਦਾ ਜਿਹੜਾ ਪਿੱਟ ਸਿਆਪਾ ਉਹਨਾਂ ਵੱਲੋਂ ਕੀਤਾ ਗਿਆ ਸੀ। ਤਾਂ ਹੁਣ ਵੀ ਭਾਈ ਸਾਹਿਬ ਗੱਡੀ ਦੇ ਵਿੱਚ ਲੰਘ ਰਹੇ ਆ ਤਾਂ ਉਹ ਰੋਸ ਆਪਣਾ ਵਿਅਕਤ ਕਰਦੇ ਹੋਏ ਉਹ ਲੰਘ ਰਹੇ ਆ। ਤਾਂ ਅਕਾਲੀ ਭਾਜਪਾ ਸਰਕਾਰ ਵੇਲੇ ਇਸ ਸੜਕ ਦੀ ਹਾਲਤ ਆ ਜਿਹੜੀ ਉਹ ਕਾਫੀ ਜ਼ਿਆਦਾ ਵਿਗੜੀ ਸੀ ਤੇ ਵਿਗੜਦੀ ਵਿਗੜਦੀ ਹਾਲਤ ਇੱਥੋਂ ਤੱਕ ਪਹੁੰਚ ਗਈ ਤੇ ਕਈ ਲੋਕਾਂ ਨੂੰ ਆਪਣੀ ਜਾਨ ਤੱਕ ਦਾ ਜਿਹੜਾ ਉਹ ਖਮਿਆਜ਼ਾ ਭੁਗਤਣਾ ਪਿਆ ਸੀ, ਯਾਨੀ ਕਿ ਉਹ ਲੋਕ ਆ ਜਿਹੜੇ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ ਸੀ। ਤਾਂ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ 14 ਕਰੋੜ ਰੁਪਏ ਜਿਹੜੇ ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਰੀ ਕੀਤੇ ਗਏ ਸੀ, ਪਰੰਤੂ ਹਾਲਾਤ ਸੜਕ ਦੇ ਹੁਣ ਵੀ ਜਿਹੜੇ ਉਹ ਬਦ ਤੋਂ ਬਦਤਰ ਬਣ ਚੁੱਕੇ ਨੇ। ਤਾਂ ਮੁੱਖ ਮਾਰਗ ਹੈ ਜਿਹੇ ਪੰਜਾਬ ਹਿਮਾਚਲ ਨੂੰ ਜਿਹੜਾ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ। ਤਾਂ ਸ਼ੁਰੂਆਤ ਦੇ ਵਿੱਚ ਹੁਸ਼ਿਆਰਪੁਰ ਦੀ ਬੰਜਰਬਾਗ ਚੌਂਕ ਨਜ਼ਦੀਕ ਤੋਂ ਹੀ ਇਸ ਸੜਕ ਦੇ ਹਾਲਾਤ ਹੈ ਜਿਹੜੇ ਉਹ ਕਾਫੀ ਖਸਤਾ ਬਣੇ ਹੋਏ ਨੇ। ਤਾਂ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਇੱਥੇ ਖੜ੍ਹ ਕੇ ਖਬਰ ਬੋਲਣਾ ਵੀ ਕਾਫੀ ਔਖਾ ਹੈ, ਕਿਉਂਕਿ ਧੂੜ ਮਿੱਟੀ ਉੱਡਦੀ ਹੈ। ਤਾਂ ਜੋ ਵੀ ਇੱਥੇ ਦੋ ਪਹੀਆ ਵਾਹਨਾਂ ਤੇ ਲੋਕ ਸਫ਼ਰ ਕਰਦੇ ਨੇ ਤਾਂ ਉਹ ਜ਼ਰੂਰ ਇੱਥੋਂ ਇਹ ਖੰਘਦੇ ਹੋਏ ਉਹ ਲੰਘ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਧੂੜ ਮਿੱਟੀ ਹੈ ਇੱਥੋਂ ਉੱਡ ਰਹੀ ਹੈ, ਜਿਸ ਕਾਰਨ ਰਾਹਗੀਰਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਹੁਣ ਆਪਾਂ ਰਾਜਨੀਤਿਕ ਨੁਮਾਇੰਦਿਆਂ ਦੀ ਗੱਲ ਕਰ ਲਈਏ ਤਾਂ ਲਗਾਤਾਰ ਅਦਾਰਾ HOSHIARPUR NEWS ਉਹਨਾਂ ਦਾ ਧਿਆਨ ਇਸ ਮਸਲੇ ਵੱਲ ਦਿਵਾਉਂਦਾ ਹੈ, ਜਿਨ੍ਹਾਂ ਵੱਲੋਂ ਭਰੋਸਾ ਵੀ ਦਿੱਤਾ ਜਾਂਦਾ ਕਿ ਸੜਕ ਦਾ ਜਿਹੜਾ ਮੁਰੰਮਤ ਹੈ ਜਲਦ ਕਰਵਾਈ ਜਾਵੇਗੀ, ਪਰੰਤੂ ਉਹ ਜਲਦ ਕਦੋਂ ਆਵੇਗਾ, ਖੈਰ ਇਸ ਬਾਬਤ ਤਾਂ ਅਧਿਕਾਰੀ ਜਾਂ ਫਿਰ ਰਾਜਨੀਤਿਕ ਲੋਕ ਹੀ ਭਲੀ ਭਾਂਤ ਦੱਸ ਸਕਦੇ ਨੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.